ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ ਗਰਮੀ ਰਹਿਤ, ਤਿੰਨਾਂ ਦਾ ਹੀ ਦੁੱਧ ਮੱਝਾਂ ਵਰਗਾ ਉਹ ਚਿੱਟਾ। ਵਹਿੜਾਂ ਵੱਡੀਆਂ, ਵਜਨ ਵਾਲੀਆਂ, ਚੰਗੇ ਦੁੱਧ ਵਾਲੀਆਂ। ਇੱਕ ਤਾਜੀ ਸੂਈ ਸਵਾਈ ਆ, ਦੋ ਸੂਣ ਨੂੰ ਤਿਆਰ ਆ, ਇੱਕ ਇੱਧਰ ਤਾਜੀ ਸੂਈ ਆ, ਇਹਦਾ ਸੌਦਾ ਹੋ ਗਿਆ। ਮੇਰੇ ਆਉਣ ਤੋਂ ਪਹਿਲਾਂ ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ,
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਨਾਲੇ ਤਿੰਨ ਪਸ਼ੂ ਵਿਕਾਊ ਬਾਈ।
ਹਾਂ, ਤਿੰਨ ਬਈ,
ਸੂਈ ਸਵਾਈ ਤੋਂ ਕਰਕੇ ਗੱਭਣ ਤੋਂ?
ਜਿਹੜੀ ਤੂੰ ਮਰਜ਼ੀ ਕਰ ਲਾ।
ਸੂਈ ਸਵਾਈ ਦਾ ਕਿੰਨਵਾਂ ਸੂਆ?
ਸੂਈ ਸਵਾਈ ਦੂਜਾ ਸੂਆ ਬਾਈ, ਅੱਜ ਤੀਜਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ।
ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ।
ਸੀਲ ਸਾਊ ਦੋਸਤੋ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ, ਪੁੱਠੇ ਪਾਸੇ ਦੀ ਵੀਰ ਹੱਥ ਮਾਰੀ ਜਾਂਦਾ ਤੇ ਫੁੱਲ ਸੀਲ ਸਾਊ ਆ।
ਮੂੰਹ ਠੰਡੀ ਆ ਬਾਈ, ਵੱਡੀ ਆ, ਕੋਈ ਛੋਟੀ ਨਹੀਂ, ਬਾਈ ਵਾਲੀ ਆ।
ਹੂੰ
ਬੌਲੀ ਹੋਊ ਇਹਦੇ ਥੱਲੇ ਹੁਣ ਚੌਦਾਂ ਪੰਦਰਾਂ ਕਿਲੋ, ਪੰਦਰਾਂ ਕਿਲੋ ਹੋਊ ਜਮਾਂ ਰੈਡੀ।
ਪੰਦਰਾਂ ਕਿਲੋ ਬੌਲੀ ਕਿੰਨਾ ਕੱਢ ਜੂ?
ਹਾਂ, ਰੈਡੀ ਆ ਦੁੱਧ। ਯਾਰ ਉਹਨਾਂ ਨੇ ਦੱਸਿਆ, ਉਹ ਤਾਂ ਕਹਿੰਦੇ ਬਾਈ ਕਿਲੋ ਚੋਇਆ, ਆਪਾਂ ਵੀਹ ਦੀ ਗਾਰੰਟੀ ਲੈ ਲਾਂਗੇ, ਵੀਹ ਦੇ ਵੀ ਦੇਊਗੀ। ਜਿਵੇਂ ਹੁਣ ਪੰਦਰਾਂ ਕਿਲੋ ਬੌਲੀ ਆ ਗਾਂ ਥੱਲੇ, ਵੀਹ ਕਿਲੋ ਆਰਾਮ ਨਾਲ ਪਾ ਦੂਗੀ ਦੁੱਧ।
ਸਹੀ ਆ, ਜਾਇਜ਼ ਜਿਹਾ ਮੁੱਲ ਆ ਲੈ,
ਮੁੱਲ ਯਾਰ ਕਰਾਉਣ ਨੂੰ ਪਝੱਤਰ ਕਰ ਲਓ, ਅੱਸੀ ਕਰ ਲਓ, ਪੂਰੇ ਸੱਤਰ ਦੀ ਦੇ ਦਿਆਂਗੇ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ ਬਿਲਕੁਲ ਸਸਤੇ ਮੁੱਲ ਦੀ, ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਤਾਜੀ ਸੂਈ ਸਵਾਈ ਟੌਪ ਦੀ ਵਹਿੜ, ਪੰਦਰਾਂ ਕਿਲੋ ਬੌਲੀ ਖੁੱਲੀ, ਅੱਜ ਦੋਵਾਂ ਦਿਨਾਂ ਦੀ ਸੂਈ ਥੱਲੇ ਤਿਆਰ ਹੈ। ਵੀਰ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਬਾਈ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਪਰ ਵੀਰ ਕਹਿੰਦਾ ਵੀਹ ਕਿਲੋ ਦੀ ਆਪਾਂ ਗਾਰੰਟੀ ਦੇ ਦਿਆਂਗੇ। ਅਗਲੇ ਦੇ ਘਰੇ ਬਾਈ ਕਿਲੋ ਚਵਾ ਦੇ, ਅਗਲੇ ਦੇ ਘਰੇ ਤੇਈ ਕਿਲੋ ਚਵਾ ਦੇ, ਵੀਹ ਕਿਲੋ ਦੀ ਵੀਰ ਕਹਿੰਦਾ ਮੇਰੀ ਗਾਰੰਟੀ ਹੈ।
ਸੀਲ ਠੰਡੀ ਪੂਰੀ, ਜਿੱਧਰ ਦੀ ਮਰਜ਼ੀ ਬਹਿ ਜਾ, ਇੱਥੇ ਵੀ ਕੋਈ ਵਾਸਤਾ ਨਹੀਂ ਹੈ।
ਸੀਲ ਸਾਊ ਫੁੱਲ ਹੈ, ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ। ਲੰਮੀ ਤੋਰ ਲਾਲੇ, ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ, ਕਾਲੇ ਰੰਗ ਦੀ ਟੌਪ ਦੀ ਵਹਿੜ, ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ। ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ, ਪੰਦਰਾਂ ਕਿਲੋ ਬੌਲੀ ਅੱਜ ਤਿਆਰ ਹੈ। ਮੂੰਹ ਮੱਥੇ ਦੀ ਸੋਹਣੀ ਹੈ, ਸੋਹਣਾ ਬੋਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ। ਬਾਰਾਂ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਚ ਅਜੇ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ ਖੁੱਲਾ। ਪੰਦਰਾਂ ਕਿਲੋ ਬੌਲਾ ਤਿਆਰ ਹੈ। ਬਾਕੀ ਜਿਹੜੀ ਦੋਵਾਂ ਦਿਨਾਂ ਦੀ ਸੂਈ ਅੱਜ ਪੰਦਰਾਂ ਕਿਲੋ ਬੌਲੀ ਚਵਾਈ ਜਾਂਦੀ ਕੰਡੇ ਵਾਲੀ, ਬਾਈ ਤੇਈ ਕਿਲੋ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੇਣਾ।
ਭੂਰ ਛਿੱਟਾ ਵੀ ਹੈ ਨਹੀਂ ਕੋਈ, ਮੂੰਹ ਠੰਡੀ ਆ।
ਭੂਰ ਛਿੱਟਾ ਵੀ ਵੀਰ ਕਹਿੰਦਾ ਭੋਰਾ ਨਹੀਂ, ਚਵਾਈ ਮੋਟੀ ਆ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ।
ਚਾਰਾਂ ਥਣਾਂ 'ਚੋਂ ਵੀਰ ਨੇ ਧਾਰਾਂ ਮਾਰਤੀਆਂ, ਇੱਕ ਨੰਬਰ ਚਵਾਈ ਹੈ, ਸੀਲ ਸਾਊ ਫੁੱਲ ਹੈ, ਭਾਵੇਂ ਦੋ ਟਾਈਮ ਭਾਵੇਂ ਅਗਲਾ ਤਿੰਨ ਟਾਈਮ ਚੋ ਕੇ ਲੈ ਜਾਓ। ਪੰਦਰਾਂ ਕਿਲੋ ਨੈਟ ਬੌਲੀ ਤਿਆਰ ਹੈ, ਤਾਜੀ ਸੂਈ ਹੈ। ਜੇ ਕਿਤੇ ਆਥਣੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਦੋਸਤੋ, ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ, ਇੱਦਾਂ ਹਵਾਨੇ ਤੇ ਵੇਂਜ ਦੀਆਂ ਡੱਬੀਆਂ ਬਣਦੀਆਂ। ਮੁੱਲ ਕਰਨ ਨੂੰ ਵੀਰ ਕਹਿੰਦਾ ਪਝੱਤਰ ਹਜ਼ਾਰ, ਅੱਸੀ ਹਜ਼ਾਰ, ਪਚਾਸੀ ਹਜ਼ਾਰ, ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੀ ਦੇ ਦਿਆਂਗੇ, ਬਿਲਕੁਲ ਜਾਇਜ਼ ਡਿਮਾਂਡ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ ਜਾਂ ਵਹਿੜ ਦੁੱਧ ਤੇ ਲਾਉਣੀ ਆ ਡੇਅਰੀ ਦੁੱਧ ਪਾਉਣ ਨੂੰ, ਤੇ ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਸਵਾਈ, ਦੂਜਾ ਸੂਆ, ਟੌਪਰ ਵਹਿੜ, ਫੁੱਲ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਬਾਈ ਤੇਈ ਕਿਲੋ ਦੁੱਧ ਪਿਆ ਜੂ ਤੇ ਦੁੱਧ ਵੀ ਮੱਝ ਵਰਗਾ ਉਹ ਚਿੱਟਾ, ਗਰਮੀ ਭੋਰਾ ਨਹੀਂ ਬਣਾਉਣੀ, ਕਾਲੇ ਰੰਗ ਦੀ ਵੱਛੀ। ਦੋ ਨੰਬਰ ਤੇ ਆ ਜੀ ਲਾਲੇ।
ਇਹ ਬਾਈ ਸੱਤ ਅੱਠ ਦਿਨ ਲੈ ਜੂਗੀ ਵੈੜ, ਸੀਲ ਠੰਡੀ ਇਹ ਵੀ ਬਹੁਤ ਆ, ਲੈ ਜਿਵੇਂ ਮਰਜੀ ਬੈਠੀ ਆ, ਕੋਈ ਵਾਸਤਾ ਨਹੀਂ ਆ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ ਚੌਦਾਂ ਕਿਲੋ ਦੱਸਦੇ ਸੀਗੇ, ਉਹ ਕਹਿੰਦੇ ਚੋਇਆ ਵਾ ਪਲੂਣ ਥੱਲਿਓਂ, ਚੌਦਾਂ ਪੰਦਰਾਂ ਦੇ ਦੂਗੀ ਯਾਰ ਆਰਾਮ ਨਾਲ।
ਹਾਂ, ਇਹਨਾਂ ਦਾ ਦਰਮਿਆਨਾ ਹੀ ਦੇ ਜੂਗੀ।
ਹਾਂ ਵਜਨ ਵਾਲੀ ਆ, ਬਾਕੀ ਸੀਲ ਠੰਡੀ ਪੂਰੀ ਆ, ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜੀ ਬੈਠੀ ਆ ਇਹਨੂੰ।
ਜਾਇਜ਼ ਮੁੱਲ ਲਾਲੇ,
ਇਹ ਯਾਰ ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਨੰਬਰ ਬਾਈ ਤੇਈ ਕਿਲੋ ਵਾਂਗੂ ਦੁੱਧ ਪਿਆ ਜੂ, ਵੀਹ ਕਿਲੋ ਤਾਂ ਵੀਰ ਕਹਿੰਦਾ ਮੈਂ ਲਿਖ ਕੇ ਗਾਰੰਟੀ ਦੇ ਦੂੰ। ਬਾਕੀ ਜਿਹੜੀ ਬੌਲਾ ਅੱਜ ਦੋਵਾਂ ਦਿਨਾਂ ਦੀ ਸੂਈ ਪੰਦਰਾਂ ਕਿਲੋ ਚਵਾਈ ਜਾਂਦੀ ਆ, ਬਾਈ ਤੇਈ ਕਿਲੋ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਦੋ ਨੰਬਰ ਦੂਜੇ ਸੂਏ ਸੂੰਦੀ ਆ, ਵੀਰ ਦੱਸਦਾ ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਚੌਦਾਂ ਪੰਦਰਾਂ ਕਿਲੋ ਪਹਿਲਣ ਨੇ ਦੁੱਧ ਦਿੱਤਾ, ਵਜਨ ਬਹੁਤ ਹੈ, ਚੌਦਾਂ ਪੰਦਰਾਂ ਕਿਲੋ ਕਹਿ ਕੇ ਵੀਰ ਕਹਿੰਦਾ ਦੇਵਾਂਗੇ, ਇਹਨਾਂ ਦੁੱਧ ਖੁੱਲਾ ਪਿਆ ਦੇਣਾ।
ਠੰਡੀਆਂ ਤਿੰਨੇ ਹੀ ਵੈੜਾਂ ਠੰਡੀਆਂ ਲੈ, ਇਹਦੇ ਥੱਲੇ ਬਹਿ ਜਾ, ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜੀ ਬਹਿ ਜਾ।
ਹੂੰ ਸਾਰੀਆਂ ਹੀ ਵਹਿੜਾਂ ਸੀਲ ਸਾਊ ਆ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਮਰਾਸੀਆਂ ਦੇ ਢੋਲ ਵਰਗੀ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਟੌਪ ਦੀ ਵੱਛੀ। ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਮੁੱਲ ਪਚਵੰਜਾ ਹਜ਼ਾਰ, ਸਤਵੰਜਾ ਹਜ਼ਾਰ, ਜਿੰਨਾ ਮਰਜ਼ੀ ਕਰਾ ਲਓ। ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਵਲ ਢਿੱਲਾਂ ਬਹੁਤ ਪਈਆਂ, ਲੇਵਾ ਇਹ ਵੀ ਵੈੜ ਲਾਊ ਬਹੁਤ ਇੱਕ ਨੰਬਰ ਵਾਂਗੂ, ਕਿਉਂਕਿ ਹਵਾਨੇ ਤੇ ਚਾਰ ਚੁਫੇਰੇ ਵਲ ਢਿੱਲਾਂ ਬਹੁਤ ਪਈਆਂ, ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ।
ਠੰਡੀਆਂ, ਮੇਨ ਗੱਲ ਠੰਡੀਆਂ ਯਾਰ।
ਹਾਂ, ਮੇਨ ਗੱਲ ਆ ਕਿ ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ, ਇੰਨੀਆਂ ਸੀਲ ਸਾਊ ਵਹਿੜਾਂ।
ਬਣੂ ਇਹ ਵੀ ਬਹੁਤ ਵੈੜ, ਢੱਲ ਬਹੁਤ ਆ ਵੈੜ ਥੱਲੇ।
ਹਾਂ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ, ਲੇਵਾ ਲਾਊ ਬਹੁਤ ਵੱਛੀ, ਮੂੰਹ ਮੱਥੇ ਦੀ ਸੋਹਣੀ ਹੈ, ਵਜਨ ਬਹੁਤ ਹੈ, ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਅਗਾੜੀ 'ਚ ਵੀ ਦੁੱਧ ਚੰਗਾ ਆਊ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਤਿੰਨ ਨੰਬਰ ਲਾ ਲੇ।
ਇਹ ਦੂਜਾ ਸੂਆ, ਇਹਦੀ ਬਾਈ ਸੱਤ ਅੱਠ ਦਿਨ ਪਏ ਆ ਇਹਦੇ ਵੀ। ਊਂ ਸੀਲ ਠੰਡੀ ਇਹ ਵੀ ਬਹੁਤ ਆ, ਲੈ ਜਿਵੇਂ ਮਰਜੀ ਬੈਠੇ, ਜਿੱਧਰ ਦੀ ਮਰਜੀ ਬੈਠੇ।
ਸੀਲ ਸਾਊ ਸਾਰੇ ਨਾਗ ਹੀ ਫੁੱਲ ਹੈ। ਆ ਦੋਸਤੋ ਫੁਹਾਰੇ ਚਲਾਏ ਸੀ, ਨਹੀਂ ਆ ਬਦਾਮੀ ਰੰਗ ਦੀ ਵੱਛੀ ਆ, ਆ ਫੁਹਾਰੇ ਚੱਲਦੇ ਸੀ, ਹੁਣ ਵੀਡੀਓ ਬਣਾਉਣੀ ਕਰਕੇ ਬੰਦ ਕਰਤੇ ਆ, ਤਾਂ ਕਰਕੇ ਥੋੜੀ ਜੀ ਲਾਲੀ ਵਾਲੀ ਭਾ ਮਾਰਦੀ ਆ। ਦੁੱਧ ਕਿੰਨਾ ਕੱਢ ਜੂ ਲਾਲੇ?
ਦੁੱਧ ਯਾਰ ਪੰਦਰਾਂ ਕਿਲੋ ਬਲੂਨ ਦਾ ਦੱਸ ਦਿਓ, ਕਹਿੰਦੇ ਆਪਣਾ ਚੋਇਆ ਵਾ, ਪੰਦਰਾਂ ਸੋਲਾਂ ਕਿਲੋ ਦੇ ਵੀ ਦੇਊਗੀ ਬਾਈ, ਵਜਨ ਵਾਲੀ ਆ, ਵੱਡੀ ਆ ਵੈੜ, ਛੋਟੀ ਨੀ ਗੀ।
ਠੀਕ ਹੈ। ਹੂੰ ਮੁੱਲ
ਮੁੱਲ ਯਾਰ ਇਹ ਵੀ ਬਵੰਜਾ ਹੀ ਦੇ ਦਾਂਗੇ, ਮਾਨਤਾਨ ਜਿਹੜਾ ਜੋੜਾ ਲਊਗਾ ਜੋੜੇ ਚ ਮਾਨਤਾਨ ਖੁੱਲਾ ਕਰ ਦਿਆਂਗੇ ਆਪਾਂ।
ਕੱਢੀਏ ਬਾਹਰ ਨੂੰ। ਬਾਈ ਕਹਿੰਦਾ ਜਿਹੜਾ ਭੈਣ ਭਰਾ ਜੋੜਾ ਲੈ ਲੂ, ਖੁੱਲਾ ਮਾਨ ਤਾਨ ਕਰ ਦੂੰਗਾ। ਅੱਜ ਦੀ ਵੀਡੀਓ ਦੇ ਵਿੱਚ ਵਹਿੜਾਂ ਤਿੰਨੇ ਹੀ ਚੰਗੀਆਂ, ਪਰ ਇੱਕ ਨੰਬਰ ਵਹਿੜ ਅੱਜ ਦੀ ਵੀਡੀਓ ਦੇ ਵਿੱਚ ਟੌਪ ਦੀ ਵੱਛੀ ਆ। ਫਾਰਮ ਵਾਲੀਆਂ ਵਹਿੜਾਂ ਵਰਗੀ ਵਹਿੜ ਆ, ਵੱਡੀ ਬਹੁਤ ਆ, ਵਜਨ ਬਹੁਤ ਆ, ਹਵਾਨਾ ਵੀ ਅਮਰੀਕਨ ਵਹਿੜਾਂ ਵਰਗਾ। ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ। ਤਿੰਨ ਨੰਬਰ ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਬਦਾਮੀ ਰੰਗ ਦੀ ਜਰਸੀ, ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ।
ਠੰਡੀ ਇਹ ਵੀ ਬਹੁਤ ਆ, ਲੈ ਇਹਦੇ ਵੀ ਆ ਕੋਈ ਐ ਨਹੀਂ ਆ ਭਰਿਆ ਪਿਆ, ਇਧਰੋਂ ਵੀ ਲਿਆ ਵੀ ਇਹਦਾ ਵੀ ਯਾਰ।
ਹਾਂ, ਲੇਵਾ ਇਹਦਾ ਵੀ ਵੇਂਜ ਨਾਲ ਭਰਿਆ ਪਿਆ, ਮੋਟੀਆਂ ਮੋਟੀਆਂ ਵੇਂਜ ਆ। ਹਜੇ ਹਫਤਾ ਲੈ ਜਾਣਾ, ਜਿੱਦਣ ਵੱਛੀ ਤਿਆਰ ਹੋ ਜਾਂਦੀ ਆ, ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਆ, ਦੁੱਧ ਦਾ ਜ਼ੋਰ ਬਣ ਜਾਂਦਾ। ਇਹ ਵੇਂਜ ਹੋਰ ਵੀ ਮੋਟੀਆਂ ਹੋ ਜਾਣਗੀਆਂ। ਇਹ ਵੀ ਵੀਰ ਕਹਿੰਦਾ ਬਵੰਜਾ ਹਜ਼ਾਰ ਦੀ ਦੇ ਦਿਆਂਗੇ, ਮੁੱਲ ਸਤਵੰਜਾ ਜਿੰਨਾ ਮਰਜ਼ੀ ਕਰਾ ਲਓ। ਜੇ ਕੋਈ ਭੈਣ ਭਰਾ ਜੋੜੀ ਲੈ ਲੈਂਦਾ ਫੇਰ ਭੋਰਾ ਵੱਧ ਮਾਨ ਤਾਨ ਬਾਈ ਕਹਿੰਦਾ ਕਰ ਦੂੰਗਾ।
ਬਾਕੀ ਹਿਮਾਚਲ ਵਾਲੀਆਂ ਨਹੀਂ ਬਾਈ, ਇਹ ਛੇ ਫੁੱਟ ਕਰਦਾ ਮੇਰੇ ਹਿਸਾਬ ਨਾਲ, ਵੇਖ ਲੈ ਕਿੱਥੇ ਆਉਂਦੀ ਆ ਬੈੜ।
ਹਾਂ ਦੋਸਤੋ, ਐਵੇਂ ਕੋਈ ਭੈਣ ਭਰਾ ਵੀਰ ਕਹਿੰਦਾ ਹਿਮਾਚਲ ਵਾਲੀਆਂ ਨਾ ਮੰਨੇ, ਕੋਈ ਨਿੱਕੀਆਂ ਮਰੀਆਂ ਹੰਬੀਆਂ ਜੀਆਂ ਨਹੀਂ, ਪੂਰੀਆਂ ਵੱਡੇ ਕੱਦ ਕਾਠ ਵਾਲੀਆਂ ਤੇ ਵਜਨ ਵਾਲੀਆਂ ਵਹਿੜਾਂ, ਲਹੂ ਵਾਲੀਆਂ ਵਹਿੜਾਂ ਆ। ਦੋ ਨੰਬਰ ਦੀ ਗਾੜੀ ਵੇਖੋ, ਮੂਹਰਲੇ ਥਾਂ ਤੋਂ ਫਟੈਂਗ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਇੱਕ ਨੰਬਰ ਬਿਲਕੁਲ ਸਸਤੇ ਮੁੱਲ ਦੀ, ਮੁੱਲ ਕਰਨ ਨੂੰ ਪਝੱਤਰ ਹਜ਼ਾਰ, ਅੱਸੀ ਹਜ਼ਾਰ, ਪਚਾਸੀ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੀ ਦੇ ਦੇਣੀ ਆ। ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ। ਤਿੰਨ ਨੰਬਰ ਦਾ ਵੀ ਹਵਾਨਾ ਵੇਂਜ ਨਾਲ ਭਰਿਆ ਪਿਆ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ। ਦੋ ਨੰਬਰ ਤੇ ਤਿੰਨ ਨੰਬਰ ਬਵੰਜਾ ਬਵੰਜਾ ਹਜ਼ਾਰ ਦੀਆਂ, ਦੁੱਧ ਤਿੰਨਾਂ ਦਾ ਹੀ ਮੱਝਾਂ ਵਰਗਾ ਹੋਊਗਾ। ਬਾਕੀ ਫੋਨ ਨੰਬਰ ਸਕਰੀਨ ਤੇ। ਇਹੀ ਵਹਿੜਾਂ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ, ਪਰ ਵਹਿੜ ਦਾ ਮੁੱਲ ਸੱਤ ਸੱਤ ਅੱਠ ਅੱਠ ਹਜ਼ਾਰ ਵੱਧ ਹੋਣਾ ਸੀ, ਪਰ ਵੀਰ ਨੇ ਬਿਲਕੁਲ ਜਾਇਜ਼ ਮੁੱਲ ਕੀਤੇ ਆ ਲੈਣ ਦੇਣ ਵਾਲੇ। ਤਿੰਨੇ ਵੱਡੀਆਂ ਵਹਿੜਾਂ ਵਜਨ ਵਾਲੀਆਂ, ਬਿਲਕੁਲ ਸਸਤੇ ਮੁੱਲ ਦੀਆਂ, ਚੰਗੇ ਦੁੱਧ ਵਾਲੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ, ਇੱਕ ਨੰਬਰ ਸੂਈ ਵੀ ਆ, ਦੋ ਨੰਬਰ ਤੇ ਤਿੰਨ ਨੰਬਰ ਗੱਭਣਾ, ਕੋਈ ਪੰਜਾਂ ਪੰਜਾਂ ਛੇਆਂ ਛੇਆਂ ਦਿਨਾਂ ਤੇ ਕਰਸੂਪ ਰਹਿਣਾ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।